ਜੋ ਰਾਤ ਸਵਾ 9 ਵਜੇ ਇਹ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਧਰਮਪਾਲ ਉਸ ਧਰਮੂ ਤੇ ਨਾਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੇ ਪੁੱ ਲਈ ਹੈ ਬਘੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਲੈਣ ਦੀ ਨੀਤ ਨਾਲ ਫੈਰੰਗ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੱਦਾ ਹੈ ਉਹਦੀ ਬੱਖੀ ਚ ਗੋਲੀ ਲੱਗੀ ਤੇ ਲੱ ਧਰਮਪਾਲ ਉਸ ਪਰ ਮੂੰਹ ਜਿਹੜਾ ਉਹਦੇ ਬੱਖੀ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਪਰੀ ਤੋਂ ਲੱਪੂ ਦੇ ਕੋਈ ਵੀ ਇੰਜਰਡ ਨਹੀਂ ਹੋਏ ਜੇ ਦੋ ਸਖਸ਼ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀਆਂ ਮਾਰ ਤੋਂ ਬਾਅਦ ਇਹ ਤਾਂ ਲੋਕ मौके ਤੋਂ ਪਰ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟਿਫਿਕ ਤਰੀਕੇ ਦੇ ਨਾਲ ਆਪਣੀ ਟੀਮ ਵਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ ਇਹਨੂੰ ਇਮੀਡੀਏਟਲੀ ਸੇਲ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸ ਦੇ ਲਈ ਪੀਡੀਆ ਚ ਜਨਰਲ ਆਜਾ ਕਿ ਇੱਕ ਵਿਆਦਤ ਦੇ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾਲ ਧਰਮੂ ਹੈ ਇਹਨਾਂ ਦੀ ਇੱਕ ਤਾਂ ਕੋਈ ਪੁਰਾਣੀ ਦੁਸ਼ਮਣੀ چل ਰਹੀ ਹੈ ਉਹਨੇ ਕੋਲ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕਿਰਤ ਕਰ ਲਾਂਗੇ ਫਰਦਾਗੇ ਤੇ ਇਹ ਜਿਹੜਾ ਮੈਦਰਾ ਹੈਗਾ ਇਹਨੂੰ ਅਸੀਂ ਸੁਲਝਾ ਲਾਂਗੇ